ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ ਸੱਜਣਾ ਮਿੱਤਰਾਂ ਨੂੰ ਜੀ। Kalu Sahora 5911 Group ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਤੁਹਾਨੂੰ ਸ਼ੌਂਕ ਕਰਾਉਂਦੇ ਜੀ। ਅੱਜ ਮੈਂ ਆਇਆ ਵਾਂ ਕਰਨਾਣੇ ਪਿੰਡ, ਆਪਣਾ ਭਰਾ ਏ ਸੁੱਖ ਕਰਨਾਣੇ ਤੋਂ। ਜੇ ਦੇਖੋ ਕਿੰਨਾ ਵਧੀਆ ਸੈਟਅਪ ਬਣਾਇਆ ਬਾਈ। ਬਾਈ ਕੁੰਡਾ ਖੋਲਿਓ, ਚਾਨਣਾ ਜਾ ਕੇ ਖੋਲ ਦੋ, ਖੋਲ ਦੋ, ਖੋਲ ਦੋ, ਖੋਲ ਦੋ। ਸਾਰੇ ਸਾਰੇ ਅੰਦਰ ਹੈ ਕਬੂਤਰ ਦਾ, ਕੋਈ ਚੱਕਰ ਨਹੀਂ। ਆਹ ਦੇਖੋ ਬਾਈ, ਕਿੰਨਾ ਵਧੀਆ ਸੈੱਟ ਬਣਿਆ ਹੋਇਆ ਨਾ ਪੂਰਾ ਹੈ ਨਾ। ਤੇ ਇਹ ਨੇ ਜੋੜੀਆਂ, ਇਹ ਬੱਚੇ ਨੇ ਕਢਾਈ। ਬਹੁਤ ਵਧੀਆ ਲੱਗਿਆ ਆਪਾਂ ਨੂੰ ਬਾਈ, ਪੂਰਾ ਵਧੀਆ ਸੈਟਅਪ ਬਣਾਇਆ ਬੰਦੇ ਨੇ। ਕਰੋ ਸ਼ੌਂਕ ਬਾਈ। ਇਹ ਕਬੂਤਰ ਨੇ ਬਾਈ ਦੇ। ਇਹ ਬਣਿਆ ਬਾਈ ਆਪਣਾ ਇੱਕ ਸ਼ੌਂਕ ਕਬੂਤਰਬਾਜੀ ਦਾ, ਜੀਵਨ ਕਿਲਾ ਹੰਸ। ਇੱਥੇ ਪਿੰਜਰੇ, ਡੋਰੀਆਂ, ਛਤਰੀਆਂ ਅਤੇ ਟਾਂਗੀਆਂ ਖਰੀਦਣ ਲਈ ਸੰਪਰਕ ਕਰੋ ਰਾੜਾ ਸਾਹਿਬ। ਕਰੋ ਸ਼ੌਂਕ ਬਾਈ। ਇਹ ਲਾਈਆਂ ਵੀ ਜੋੜੀਆਂ। ਇਹ ਹੋ ਰਿਹਾ ਜੀ ਸੈਟਅਪ ਤਿਆਰ ਬਾਈ ਦਾ, ਖੁੱਡੇ ਪਾ ਰਿਹਾ। ਸ਼ੌਂਕ ਬਹੁਤ ਹੈ ਬਾਈ ਨੂੰ, ਪੂਰਾ ਸ਼ੌਂਕ ਹੈ। ਆਪ ਤਾਂ ਬਾਹਰ ਹੈ, ਇੱਕ ਆ ਖੁੱਡਾ ਪਾ ਰਿਹਾ ਜੀ। ਜਿਹੜਾ ਪਿੰਡ ਹੈ ਨਾ ਬਾਈ, ਇਹ ਕਰਨਾਣਾ ਪਿੰਡ ਹੈ, ਦੁਆਬੇ 'ਚ ਪੈਂਦਾ। ਮਸ਼ਹੂਰ ਖਿਡਾਰੀ ਨੇ ਬਾਈ ਇੱਥੇ ਦੇ, ਪੂਰੇ ਵਧੀਆ, ਮਤਲਬ ਟੌਪ ਦੀਆਂ ਬਾਜ਼ੀਆਂ ਕਰਾਉਂਦੇ ਨੇ, ਬਾਜ਼ੀਆਂ ਜਿੱਤਦੇ ਨੇ ਬਾਈ। ਗੁਲਾਬ ਹੋ ਗਿਆ, ਗੌਰਵ ਹੋ ਗਿਆ, ਅਤੇ ਮੁੰਡਾ ਜਿਹੜਾ ਜਿਹਦੇ ਨਾਲ ਆਪਣਾ ਪਿਆਰ ਹੈ, ਇਹ ਮੁੰਡਾ ਸੁੱਖ ਹੈ, ਅਤੇ ਆਪ ਬਾਹਰ ਹੈ ਅਮਰੀਕਾ ਏ, ਅਤੇ ਇਹਨੂੰ ਵੀ ਬਹੁਤ ਸ਼ੌਂਕ ਹੈ ਬਾਈ। ਆਪਣੇ ਨਾਲ ਵੀ ਫੁੱਲ ਪਿਆਰ ਹੈ ਬਾਈ ਦਾ। ਕਰਿਆ ਵਾ ਜਿੰਦੇ ਲੱਗੇ ਵੇ ਆ, ਥੋੜ੍ਹਾ ਮੁੰਡਾ ਗਿਆ ਵਾ ਬਾਹਰ। ਆਹ ਸਾਈਡ 'ਤੇ ਉਹ ਕਮਰੇ 'ਚ ਵੀ ਕਬੂਤਰ ਹੈ।
ਇਹ ਹੈ ਜੀ ਕਰਨਾਣਾ ਪਿੰਡ, ਕਰੋ ਦਰਸ਼ਨ ਬਾਈ ਪਿੰਡ ਕਰਨਾਣੇ ਦੇ। ਇੱਥੇ ਵੀ ਰੱਖੇ ਹੋਏ ਨੇ ਕਬੂਤਰ ਕਿਸੇ ਭਰਾ ਨੇ। ਪੂਰਾ ਵਧੀਆ ਪਿੰਡ ਹੈ ਐਨ, ਬਾਜੀ ਬੂਜੀ ਛੱਡਣ ਨੂੰ ਵੀ ਕਾਫੀ ਬੜਾ ਪਿੰਡ ਹੈ। ਬਾਈ ਕੁਲਦੀਪ ਆਇਆ ਵਾ ਨਾਲ, ਕੁਲਦੀਪ ਜੀ ਖਰੜ ਤੋਂ, ਜਿਨ੍ਹਾਂ ਦਾ ਆਪਣਾ ਛਤਰੀਆਂ, ਪਿੰਜਰੇ, ਡੋਲੀਆਂ ਹੱਥੀਂ ਬਣਾਉਂਦੇ ਆ ਬਾਈ। ਗੋਲ ਪਿੰਜਰੇ, ਜੋਟ, ਜੇ ਕਿਸੇ ਭਰਾ ਨਾਲ ਲੈਣੇ ਹੋਣ ਤਾਂ ਬਾਈ ਨਾਲ ਸੰਪਰਕ ਕਰ ਸਕਦਾ ਏ। ਬਾਈ ਦਾ ਨੰਬਰ ਹੈਗਾ 94170 987, 94170 90987।
90
ਦੁਆਬੇ ਏਰੀਏ ਦਾ ਭਰਾ ਜੇ ਕੋਈ ਕਿਸੇ ਨਾਲ ਕੰਮਕਾਰ ਆਪਣਾ ਮਤਲਬ ਕਰਨਾ ਹੋਵੇ ਛਤਰੀ ਪਿੰਜਰਿਆਂ ਦਾ, ਥੋਕ 'ਚ ਮਾਲ ਦਿੰਦੇ ਆ ਬਾਈ। ਜਿਵੇਂ ਲਾ ਲਓ ਗੋਲ ਪਿੰਜਰੇ ਬਣਾਉਣੇ ਆ, ਜੋਟਾਂ ਬਣਾਉਣੀਆਂ ਜਾਂ ਚੌਰਸ ਪਿੰਜਰਾ ਬਣਾਉਣਾ, ਤੇ ਬਾਈ ਨਾਲ ਆਪਣੇ ਨਾਲ ਸੰਪਰਕ ਕਰ ਸਕਦਾ। ਆਪਣੇ ਨਾਲ ਆਇਆ ਬਾਈ, ਮੈਂ ਕਿਹਾ ਚਲੋ ਘੁਮਾ ਕੇ ਲਿਆਈਏ ਤੁਹਾਨੂੰ ਪਿੰਡ ਕਰਨਾਣੇ।